ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ ਜੀ। ਤੇ ਲੋ ਜੀ, ਆਪਾਂ ਚੱਲੇ ਆ ਜੀ, ਅਹ, ਕਿੱਥੇ ਜਾ ਰਹੇ? ਬੜਾਣਾ, ਮਲਾਣਾ।
ਮਲਾਣਾ।
ਆਪਾਂ ਜਾ ਰਹੇ ਹਾਂ ਮਲਾਣਾ। ਇੱਧਰ ਹੈ ਜੀ ਨਾਰਾਇਣਗੜ੍ਹ ਕੰਨੀ, ਹਰਿਆਣੇ ਦੇ ਵਿੱਚ ਪੈ ਜਾਂਦਾ ਮਲਾਣਾ। ਉੱਥੇ ਨਾ ਕਾਵੜੀਏ ਰੁਕੇ ਹੋਏ ਆ ਸਾਡੇ ਪਿੰਡ ਦੇ, ਜੋ ਕਾਵੜ ਲੈ ਕੇ ਲੈਣ ਗਏ ਤੇ ਔਰ ਕਾਵੜ ਲੈ ਕੇ ਵਾਪਸ ਆ ਰਹੇ ਆ। ਆਪਾਂ ਉਹਨਾਂ ਨੂੰ ਮਿਲਣ ਜਾ ਰਹੇ ਆ ਜੀ।
ਹਰ ਸਾਲ ਦੀ ਤਰ੍ਹਾਂ।
ਹਰ ਸਾਲ ਕੀ ਤਰ੍ਹਾਂ ਹਰ ਸਾਲ ਜਾਂਦੇ ਹੁੰਨੇ ਆ ਅਸੀਂ ਰਸਤੇ 'ਚ ਮਿਲਣ, ਦਰਸ਼ਨ ਪਾ ਕੇ ਆਨੇ ਹੁੰਨੇ ਆ ਕਾਵੜੀਆਂ ਦੇ। ਤੇ ਫਿਲਹਾਲ ਆਪਾਂ ਕਾਵੜੀਆਂ ਕੇ ਦਰਸ਼ਨ ਪਾ ਕੇ ਆਨੇ ਆ ਜੀ। ਔਰ ਬਬਜੋਤ ਕੇ ਪਾਪਾ ਵੀ ਨਾਲ ਆ, ਬੱਚੇ ਵੀ ਆ। ਛੁੱਟੀ ਤਾਂ ਹੀ ਮਰਾਈ ਤੀ ਮੈਂ, ਕਿਉਂਕਿ ਅਸੀਂ ਹਰ ਸਾਲ ਜਾਂਦੇ ਹੁੰਨੇ ਆ ਜੀ। ਔਰ ਬੜਾਣਾ ਆ ਗਏ ਆ, ਬਲਾਣਾ ਬਲਾਣਾ ਆ ਗਏ ਆ, ਹਾਂ ਮੁਲਾਣਾ, ਮੈਨੂੰ ਤਾਂ ਪਿੰਡਾਂ ਦਾ ਨਾਮ ਨਹੀਂ ਨਾ ਪਤਾ ਇੱਧਰ ਕਿਆਗਾ।
ਮਲਾਣਾ ਮਲਾਣਾ ਮੁਲਾਣਾ।
ਤੇ ਮੁਲਾਣਾ ਆ ਗਏ ਆ, ਨਾਰਾਇਣਗੜ੍ਹ ਕੰਨੀ ਆ। ਔਰ ਚਲੋ ਜੀ ਚੱਲਦੇ ਆ ਆਪਾਂ, ਦੇਖਦੇ ਆ ਅੱਗੇ ਹਨਾ। ਪਰ ਬਾਰਿਸ਼, ਪਹਿਲਾਂ ਮੀਂਹ ਪੈ ਰਿਹਾ ਤਾ ਲੇਕਿਨ ਹੁਣ ਘਟ ਗਿਆ। ਸਵੇਰ ਕਾ ਬਹੁਤ ਤੇਜ਼ ਮੀਂਹ ਪੈ ਰਿਹਾ ਤਾ, ਦੇਖੋ ਹੁਣ ਬਾਰਿਸ਼ ਘਟ ਗਈ ਹੈ। और हमारे साथ देखो कौन है, लियो हमारे साथ है।
ਲਿਓ।
आज पहली बार लियो हमारे साथ आउट ऑफ स्टेशन जा रहा है। ਲਿਓ ਪਹਿਲੀ ਵਾਰ ਸਾਡੇ ਗੈਲ ਹੈ।
ਲਿਓ ਹੋ ਗਿਆ ਢਿੱਲਾ।
ਲਿਓ ਨੂੰ ਖਿਲੌਣੇ ਵੀ ਲਿਆਏ ਨਾਲੇ, ਲਿਓ ਖੇਲ ਰਿਹਾ ਜੋ ਦਿਨ ਵਿੱਚ ਵੜਾ ਰੱਖਿਆ ਵਧੀਆ। ਲੋ ਜੀ ਲਿਓ ਵੀ ਨਾਲ ਜਾ- ਲਿਓ ਨੂੰ ਹੁਣ ਸਾਨੂੰ ਨਾਲ ਰੱਖਣਾ ਪਿਆ ਕਰਨਾ, ਕਿਉਂਕਿ ਆਪਾਂ ਕਿਸੇ ਕੋਲ ਛੱਡ ਨਹੀਂ ਸਕਦੇ ਹਨਾ। ਤੇ ਹੁਣ ਜਿੱਥੇ ਵੀ ਜਾਣਾ ਆਪਾਂ ਨੇ ਲਿਓ ਨੂੰ ਨਾਲ ਹੀ ਲੈ ਕੇ ਜਾਣਾ ਪਿਆ ਕਰਨਾ। ਇਸ ਕਰਕੇ ਆਪਾਂ ਲਿਓ ਨੂੰ ਨਾਲ ਹੀ ਲਿਆਏ ਔਰ ਉਹਦਾ ਮੈਟ ਵਗੈਰਾ ਲਿਆਏ ਗੱਡੀ 'ਚ ਵੀ ਵਾਸ਼ਰੂਮ ਕਰ ਦਿੰਦਾ ਕਈ ਵਾਰ ਹਨਾ। ਤੇ ਚਲੋ ਜੀ ਚੱਲਦੇ ਹਾਂ ਹੁਣ ਆਪਾਂ ਅੱਗੇ ਨੂੰ, ਦੇਖਦੇ ਹਾਂ ਤੇ ਕਾਵੜੀਆਂ ਦੇ ਦਰਸ਼ਨ ਤੁਹਾਨੂੰ ਵੀ ਕਰਾਨੇ ਆ ਜੀ। ਚਲੋ ਜੀ ਚੱਲਦੇ ਹਾਂ ਫਿਰ ਆਪਾਂ। ਚਲੋ ਜੀ ਜਸਟ ਆਪਾਂ ਨੇ ਲੈਣੇ ਆ ਜੀ ਕੇਲੇ, ਕਿਉਂਕਿ ਬਬਜੋਤ ਦੇ ਪਾਪਾ ਨੇ ਕੇਲਿਆਂ ਦੀ ਦਰਜਨਾਂ ਲੈਣੀਆਂ, ਕਿਉਂਕਿ ਆਪਾਂ ਕਾਵੜੀਆਂ ਨੂੰ ਮਿਲਣ ਜਾ ਰਹੇ ਹਾਂ ਤਾਂ ਕੁਝ ਤਾਂ ਲੈ ਕੇ ਜਾਉਂਗੇ ਹਨਾ। ਤੇ ਭੋਲੇ ਸ਼ੰਕਰ ਜੀ ਦਾ ਆਰਡਰ ਹੈ ਕਿ ਉਹਨਾਂ ਨੂੰ ਕੇਲੇ ਖਿਲਾ ਕੇ ਆਓ, ਇਸ ਕਰਕੇ ਆਪਾਂ ਕੇਲੇ ਲੈ ਕੇ ਜਾ ਰਹੇ ਹਾਂ ਜੀ। ਤੇ ਦੇਖੋ ਜੀ ਕੇਲਿਆਂ ਦੀ ਦਰਜਨਾਂ ਲੈਣੀਆਂ ਆਪਾਂ ਨੇ, ਦੇਖੋ ਕਿੰਨੇ ਲੈ ਰਹੇ ਆ। ਫਿਲਹਾਲ ਜਿੰਨੇ ਕੇਲੇ ਆ ਭਾਈ ਕੇ ਸਾਰੇ ਹੀ ਚੱਕਣੇ ਪੈਣੇ ਆ, ਕਿਉਂਕਿ ਕਾਵੜੀਏ ਬਹੁਤ ਹੈ। ਬਬਜੋਤ ਕੇ ਪਾਪਾ ਕਹਿ ਰਹੇ ਜਿੰਨੇ ਵੀ ਕੇਲੇ ਟੰਗੇ ਹੋਏ ਆ ਜਾਂ ਨੀਚੇ ਪਏ ਆ ਸਾਰੇ ਅਸੀਂ ਗੱਡੀ ਕੀ ਡਿੱਗੀ ਮਾ ਰੱਖਣੇ ਆ,
ਵਾਓ ਤੇਰੀ।
ਸਾਰੇ ਲੈ ਕੇ ਜਾਣੇ ਆ। ਜੋ ਤਾਂ ਮੈਂਗੋ ਕਿੰਨੇ ਵਧੀਆ ਪਏ, ਵਾਓ ਮੈਂਗੋ।
ਨਾਈਸ।
ਤੋ ਲਾ ਜੀ ਫਿਲਹਾਲ
ਜੈ ਸ਼੍ਰੀ ਜੰਗਲ।
ਲੋ ਜੀ ਕੇਲਿਆਂ ਵਾਲੇ ਗੈਲ ਹਿਸਾਬ ਕਿਤਾਬ ਹੋ ਰਿਹਾ, ਕਿਉਂਕਿ ਜਿੰਨੇ ਵੀ ਇਸਕੇ ਕੇਲੇ ਟੰਗੇ ਹੋਏ ਆ ਨਾ ਅੰਕਲ ਕੇ, ਅਸੀਂ ਸਾਰੇ ਕੇ ਸਾਰੇ ਬਾਏ ਕਰਨੇ ਆ, ਸਾਰੇ ਖਰੀਦਣੇ ਆ ਅਸੀਂ ਕੇਲੇ।
ਪਾਪਾ।
ਬਾਰਿਸ਼ ਵੀ ਹੋ ਰਹੀ ਹੈ ਔਰ ਅੰਕਲ ਨੂੰ ਚੋ ਚੜ ਗਿਆ ਵੀ ਸਾਰੇ ਕੇਲੇ ਵਿਕ ਗਏ ਅੰਕਲ ਕੇ, ਪੂਰੇ ਕੇ ਪੂਰੇ ਕੇਲੇ ਬਾਏ ਕਰ ਲਏ ਆਪਾਂ ਨੇ। ਜਿੰਨੇ ਵੀ ਅੰਕਲ ਕੀ ਦੁਕਾਨ ਮਾ ਕੇਲੇ ਹੈ ਨਾ, ਸਾਰੇ ਕੇ ਸਾਰੇ ਅਸੀਂ ਗ੍ਰੇਟਰ ਕੇ ਵਿੱਚ ਰਖਵਾ ਲਏ ਔਰ ਗ੍ਰੇਟਰ ਕੇ ਵਿੱਚ ਰਖਵਾਈ ਆ। ਤੇ ਹੁਣ ਆਪਾਂ ਲਾਉਂਗੇ ਜੀ ਗੱਡੀ ਕੀ ਡਿੱਗੀ ਵਾ। ਲੋ ਜੀ, ਆਪਾਂ ਪਹੁੰਚ ਗਏ ਆ ਮੁਲਾਣਾ। ਇਹ ਦੇਖੋ ਮੁਲਾਣਾ ਜੀ, ਔਰ ਬਹੁਤ ਵਧੀਆ ਮੁਲਾਣਾ ਨਾ, ਇਹ ਪਿੰਡ ਬਹੁਤ ਵਧੀਆ ਹੈ। ਸਨੇਹਾ ਕੇ ਨਾਨਕੇ ਆ ਜੋ ਤੁਰ ਆ। ਦੇਖੋ ਸ਼ਿਵ ਜੀ ਦਾ ਮੰਦਿਰ ਕਿੰਨਾ ਵਧੀਆ ਬਣਿਆ ਹੋਇਆ ਨਾ, ਬਹੁਤ ਵਧੀਆ। ਦੇਖੋ ਦੇਖੋ ਕਿੰਨਾ ਵਧੀਆ ਬਣਿਆ ਵਾ ਨਾ ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ। ਇਹ ਮੁਲਾਣਾ ਜੀ, ਮੁਲਾਣਾ ਜਿੱਥੇ ਅਸੀਂ ਆਣਾ ਤਾਂ ਨਾ ਮੁਲਾਣਾ ਹੀ ਉੱਥੇ ਹੈ। ਇੱਧਰ ਕਾਵੜੀਏ ਫੋਟੋ ਬਣਾ ਰਹੇ ਆ, ਫੋਟੋ ਸ਼ੂਟ ਕਰ ਰਹੇ ਆ ਖੜੇ। ਲੋ ਜੀ, ਇਹ ਆ ਗਿਆ ਜੀ ਮਲਾਣਾ। ਨੇੜੇ ਤੇ ਦਿਖਾ ਰਹੀ ਹਾਂ ਤੁਹਾਨੂੰ ਸ਼ਿਵ ਜੀ ਮਹਾਰਾਜ ਜੀ ਦਾ ਮੰਦਿਰ। ਬਹੁਤ ਸੋਹਣਾ ਮੰਦਿਰ ਬਣਿਆ ਹੋਇਆ।
वो शिव जी, वो शिव जी है।
ਸ਼ਿਵ ਜੀ ਭੋਲੇਨਾਥ, ਬਮ ਬਮ ਭੋਲੇ।
शिव जी भोलेनाथ की मूर्ति मूर्ति है मम्मा।
ਸ਼ਿਵ ਜੀ ਮਹਾਰਾਜ, ਬਮ ਬਮ ਭੋਲੇ। ਲੋ ਜੀ, ਆਪਾਂ ਆ ਗਏ ਸੀਵਰ, ਜਿੱਥੇ ਸੀਵਰ ਲੱਗਿਆ ਵਾ, ਮਤਲਬ ਉੱਥੇ ਆ ਗਏ। ਉਰੇ ਸਾਡੇ ਪਿੰਡ ਕੇ ਕਾਵੜੀਏ ਬੈਠੇ ਆ ਜੀ, ਤੇ ਫਿਲਹਾਲ ਆਪਾਂ ਆ ਗਏ ਆ ਉਹਨਾਂ ਨੂੰ ਮਿਲਣ। ਦੇਖਦੇ ਹਾਂ ਜੀ, ਦਰਸ਼ਨ ਕਰਨ ਆਏ ਆ ਕਾਵੜੀਆਂ ਦੇ। ਤੋ ਲੋ ਜੀ, ਆਪਾਂ ਰੁਕ ਗਏ ਉੱਥੇ ਜਿੱਥੇ ਸਾਡੇ ਪਿੰਡ ਦਾ ਨਾ ਸੀਵਰ ਲੱਗਿਆ ਵਾ ਹਨਾ, ਕਾਵੜੀਏ ਆ, ਆਪਾਂ ਉੱਥੇ ਰੁਕ ਗਏ ਔਰ ਉਰੇ ਰੋਟੀ ਖਾ ਰਹੇ ਆ ਕਾਵੜੀਏ ਬੈਠੇ। ਫਿਲਹਾਲ ਆਪਾਂ ਵੀ ਦੇਖਦੇ ਆ, ਲਿਓ ਵੀ ਨਾਲ ਹੈ। ਲਿਓ ਆ ਗਏ ਡੋਗੀ ਦੇਖਣ।
ਯੂ ਫੁਗਰੀ ਬਾਈ ਦੀ ਕਰ ਲਈ।
ਆਜਾ ਆਜਾ ਰੂਪ, ਰੂਪ ਆਜਾ, ਪਾਪਾ ਕੇ ਪਾਸ ਆਏਂਗੇ। ਹਾਈ, ਹਵਾ ਕਿੰਨੀ ਸੋਹਣੀ ਚੱਲ ਰਹੀ, ਠੰਡੀ ਹਵਾ ਚੱਲ ਰਹੀ ਹੈ। तो लो जी, जस्ट ਸਾਨੂੰ ਮਿਲ ਗਿਆ ਭੋਲੇ ਸ਼ੰਕਰ ਜੀ का खाना, जो कि चलो शुरू करते हैं।
चलो शुरू करते हैं।
ਭੋਲੇ ਸ਼ੰਕਰ ਜੀ ਦਾ ਖਾਣਾ। ਗੱਡੀ ਸਾਡੀ ਸਾਹਮਣੇ ਖੜੀ ਆ ਔਰ ਸਾਨੂੰ ਆਂਦਿਆਂ ਨੂੰ ਇਹ ਮਿਲ ਗਿਆ ਜੀ ਲੰਗਰ ਭੋਲੇ ਸ਼ੰਕਰ ਜੀ ਦਾ। ਔਰ ਫਿਲਹਾਲ ਆਪਾਂ ਲੰਗਰ ਖਾ ਰਹੇ ਹਾਂ ਔਰ ਪਿੱਛੇ ਸ਼ਿਵਰ ਲੱਗਿਆ ਵਾ। ਫਿਲਹਾਲ ਪਹਿਲਾਂ ਲੰਗਰ ਖਾ ਲਈਏ ਆਪਾਂ। ਲੋ ਜੀ, ਦੇਖੋ ਕਿੰਨਾ ਵਧੀਆ ਮੌਸਮ ਹੋ ਰਿਹਾ ਹੈ। ਬੱਦਲ ਦੇਖੋ, ਬੱਦਲ।
ਬੱਦਲ ਕਿਵੇਂ ਚੜ੍ਹ ਕੇ ਜਾ ਰਹੇ ਆ ਹਨਾ। ਔਰ ਜੋਤ ਐਂਡ ਰੂਪ ਖੇਲ ਰਹੀਆਂ ਹੈ। ਔਰ ਫਿਲਹਾਲ ਸਾਡੇ ਪਿੰਡ ਕੇ ਕਾਵੜੀਏ ਜਿਹੜੇ ਉਹ ਰੋਟੀ ਖਾ ਰਹੇ ਆ। ਔਰ ਆਪਾਂ ਨੇ ਰੋਟੀ ਖਾ ਲਈ, ਆਪਾਂ ਨੇ ਰੋਟੀ ਖਾ ਲਈ ਹੈ। ਔਰ ਫਿਲਹਾਲ ਹੁਣੀ ਰੋਟੀ ਖਾ ਕੇ ਹਟੀ ਹਾਂ। ਮੈਂ ਜਾ ਰਹੀ ਹਾਂ ਜੋਤ ਐਂਡ ਰੂਪ ਕੇ ਗੈਲ ਖੇਲਣ। ਹਾਂ, ਔਰ ਬਹੁਤ ਜ਼ਿਆਦਾ ਤੂਫਾਨ ਚੜ੍ਹ ਕੇ ਆ ਰਿਹਾ, ਮੀਂਹ ਆਏਗਾ। ਹਾਂ, ਮਤਲਬ ਬੱਦਲ ਆ ਰਿਹਾ ਬਹੁਤ ਜ਼ਿਆਦਾ। ਲਿਓ ਦੇਖੋ, ਲਿਓ ਨੂੰ ਸਾਥ में लेके आए थे। ਲਿਓ
ਲਿਓ ਚੱਲਾ।
ਬੀੜੀਆਂ ਪੀ ਰਿਹਾ ਪਾਪਾ ਨੂੰ ਕਹਿੰਦੇ।
ਪਾਪਾ
ਲਿਓ ਕਹਿ ਰਹੀ ਬੀੜੀਆਂ ਪੀ ਰਿਹਾ। ਲੋ ਜੀ, ਇੱਧਰ ਨਾ ਇਹ ਬਹੁਤ ਵਧੀਆ ਨਾ ਮੰਡੀ ਆ ਮਲਾਣੇ ਕੀ। ਇਹ ਮੰਡੀ ਦੇ ਵਿੱਚ ਨਾ ਕੈਂਪ ਲੱਗਦਾ ਉਰੇ, ਆਹ ਸੀਵਰ ਸੀਵਰ ਲੱਗਦਾ ਆ ਉਰੇ, ਲੰਗਰ ਹੁੰਦਾ ਹਨਾ, ਬਹੁਤ ਵਧੀਆ। ਉਰੇ ਰੁਕਦੇ ਆ ਸਾਡੇ ਪਿੰਡ ਕੇ, ਉਰੇ ਅਸੀਂ ਆਨੇ ਹੁੰਨੇ ਆ ਜੀ। ਉਹ ਦੇਖਿਓ ਹੈ, ਦੇਖੋ ਕਿੰਨੇ ਪੰਛੀ ਬੈਠੇ ਆ। ਕਾਂ ਹੈ ਕਿਆ ਹੈ? ਕਾਂ ਬੈਠੇ ਆ, ਦੇਖੋ ਕਿੰਨੇ ਉੱਪਰ ਕਾਂ ਬੈਠੇ ਆ, ਬਹੁਤ ਜ਼ਿਆਦਾ। ਕਬੂਤਰ ਆ ਉਹ ਜੇ ਕਾਲੇ। ਹਾਂ, ਕਬੂਤਰ ਆ। ਉਹ ਤੇਰੀ ਕਿੰਨੇ ਉੜੇ, ਉਹ ਤੇਰੀ ਕਿੰਨੇ ਐ, ਵਾਹ ਕਿੰਨੇ ਉੜੇ ਆ ਨਾ। ਹਾਂ, ਮੀਂਹ ਆਏਗਾ ਬਹੁਤ ਜ਼ਿਆਦਾ, ਬੱਦਲ ਆ ਗਿਆ ਬੱਦਲ। ਲੋ ਜੀ, ਕਾਵੜੀਏ ਜਾ ਰਹੇ हैं ਇੱਧਰ, ਦੇਖੋ ਮਸਤੀ ਕਾਵੜੀਆਂ ਕੀ ਹੈ ਨਾ। ਜੈ ਭੋਲੇਨਾਥ। ਇਹ ਹਮਾਰੇ ਪਿੰਡ ਦਾ ਕਾਵੜ ਹੈ। ਉਹ ਦੇਖੋ ਭੋਲੇਨਾਥ ਕਿੰਨਾ ਸੋਹਣਾ, ਉਹ ਦੇਖੋ ਦੇਖੋ ਉਹ ਦੇਖੋ ਕਿੰਨਾ ਸੋਹਣਾ, ਚਸ਼ਮੇ ਲਾਏ ਹੋਏ।
ਦੇਖੋ।
ਹਾਂ ਓਏ ਕਿੰਨਾ ਸੋਹਣਾ।
ਉਹ ਦੇਖੋ ਉਹ ਦੇਖੋ
ਗੱਡੀ ਕੇ ਉੱਪਰ ਭੋਲੇਨਾਥ। ਲੋ ਜੀ, ਆਪਣੇ ਭੋਲੇਨਾਥ ਦਾ ਮੰਦਿਰ ਹੈ, ਯਾਨੀ ਕਾਵੜ ਸਾਡੇ ਪਿੰਡ ਦਾ ਏ।
ਉਧਰ ਉਧਰ ਨੂੰ ਦੇ ਉਹ ਕੋਲਡ ਡਰਿੰਕ ਦੇ ਦੋ ਦਸ ਬਾਰਾਂ
ਚਲੋ ਦੋ ਕੋਲਡ ਡਰਿੰਕ ਦੇ ਦੇ। ਲੋ ਜੀ, ਸਾਡੇ ਪਿੰਡ ਕੀ ਕਾਵੜ ਹੈ ਇਹ। ਭੋਲੇਨਾਥ ਭੋਲੇਨਾਥ। ਜੈ ਭੋਲੇਨਾਥ, ਜੈ ਭੋਲੇਨਾਥ, ਜੈ ਭੋਲੇਨਾਥ ਬੋਲੋ ਬੇਟਾ, ਭੋਲੇਨਾਥ। ਤੋ ਲੋ ਜੀ, ਇੱਧਰ ਸਾਡੇ ਪਿੰਡ ਦਾ ਕਾਵੜ ਖੜਿਆ ਜੀ ਸਾਹਮਣੇ ਔਰ ਅਸੀਂ ਲੱਗੇ ਹਾਂ ਜੀ ਭੋਲੇ ਸ਼ੰਕਰ ਜੀ ਕੇ ਦਰਸ਼ਨ ਕਰ ਰਹੇ ਹਾਂ। ਜੋ ਸਾਨੂੰ ਹੁਕਮ ਲੱਗਿਆ ਜੀ ਉਹਨਾਂ ਕੁ ਆਪਾਂ ਭੋਲੇ ਸ਼ੰਕਰ ਜੀ ਕੇ ਦਰਬਾਰ ਲੈ ਕੇ ਆਏ ਹਾਂ ਜੀ।
ਇੱਧਰ ਕਾਵੜੀ ਹੈ ਜੀ, ਸਾਡੇ ਪਿੰਡ ਦੇ ਆ ਇਹ ਮੁੰਡੇ। ਔਰ ਫਿਲਹਾਲ ਇਹ ਤੁਰੂਗੇ। ਅਸੀਂ ਹਰ ਸਾਲ ਆਨੇ ਹੁੰਨੇ ਆ ਜੀ ਕਾਵੜੀਆਂ ਦੇ ਕੋਲ ਇਨ ਦਿਨਾਂ ਦੇ ਵਿੱਚ। ਇਹ ਸਾਡੇ ਪਿੰਡ ਦੇ ਮੁੰਡੇ ਆ ਜਿਹੜੀ ਫੋਟੋਆਂ ਖਿਚਾ ਰਹੇ ਆ ਔਰ ਮੈਨੂੰ ਦੇਖ ਕੇ ਹੱਸ ਰਹੇ ਆ ਵੀ ਵੀ ਭਾਬੀ ਸਾਡੀ ਵੀਡੀਓ ਸ਼ੂਟ ਕਰ ਰਹੀ ਹੈ। ਤੇ ਲੋ ਜੀ, ਇੱਧਰ ਭਵਜੋਤ ਦੇ ਪਾਪਾ ਔਰ ਜੋਤ ਅੰਦਰ ਬੈਠੀ ਹੈ ਗੱਡੀ 'ਚ।
ਲੋ ਜੀ, ਭੋਲੇਨਾਥ ਹੋਰ ਆ ਗਏ ਆ।
ਤੇ ਫਿਲਹਾਲ ਇਹ ਦੇਖੋ ਕਿੰਨਾ ਵਧੀਆ ਕਾਵੜ ਹੈ।
ਜੋਤ ਇੱਧਰ ਆ ਗਈ, ਇਹਨਾਂ ਨੂੰ ਦੇ।
ਇਹਨੂੰ ਦੇ ਜੋ ਤਾਂ ਜਦ ਗੱਡੀ ਵਿੱਚ ਦੇ ਚੱਕ।
ਗੱਡੀ ਮੈਂ ਤੇ ਲਿਆ ਕੱਢ ਕੇ।
ਤੋ ਲੋ ਜੀ, ਹੁਣ ਹੋ ਰਹੀ ਹੈ ਜੀ ਜਾਣ ਦੀ ਤਿਆਰੀ, ਕਿਉਂਕਿ ਜਿਹੜੇ ਸਾਡੇ ਪਿੰਡ ਦੇ ਕਾਵੜੀਏ ਹੈ ਨਾ, ਇਹਨਾਂ ਨੇ ਰੋਟੀ ਖਾ ਲਈ ਤੀ ਔਰ ਹੁਣ ਘਰ ਨੂੰ ਜਾਣ ਦੀ ਵਾਰੀ ਹੈ ਜੀ। ਤੇ ਅਸੀਂ ਦਰਸ਼ਨ ਕਰੇ ਆ ਜੀ ਰੱਜ ਰੱਜ ਕੇ। ਔਰ ਫਿਲਹਾਲ ਇਹ ਲੜਕਾ ਗੱਡੀ ਚਲਾਏਗਾ, ਅਸੀਂ ਪੈਦਲ ਥੋੜਾ ਜਿਹਾ ਬਾਬਾ ਜੀ ਦੇ ਨਾਲ ਨਾਲ ਤੁਰਾਂਗੇ ਆਪਾਂ, ਯਾਨੀ ਭੋਲੇ ਸ਼ੰਕਰ ਜੀ ਦੇ ਨਾਲ ਨਾਲ। ਤੇ ਇਹ ਮੁੰਡਾ ਬੋਤਲ ਮੰਗ ਰਿਹਾ ਤਾਂ ਪਾਣੀ ਦੀ, ਅਸੀਂ ਪਾਣੀ ਦੀ ਬੋਤਲਾਂ ਲੈ ਰਹੇ ਤੇ ਗੱਡੀ 'ਚ ਵੀ ਜਿਹਨੂੰ ਜ਼ਰੂਰਤ ਹੈ ਉਹ ਆਪਣੀ ਬੋਤਲ ਲੈ ਸਕਦਾ। ਔਰ ਜਿਨ੍ਹਾਂ ਦੇ ਫਾਸਟ ਵਗੈਰਾ ਰੱਖੇ ਹੋਏ ਤੇ ਉਹਨਾਂ ਲਈ ਆਪਾਂ ਨੇ ਕੇਲੇ ਲੈ ਲਏ ਤੇ ਜੀ, ਬਨਾਨਾ। ਤੇ ਲੋ ਜੀ, ਫਿਲਹਾਲ ਇੱਧਰ ਚੱਲੇ ਆ ਜੀ ਹੁਣ ਘਰ ਨੂੰ। ਇੰਨਾ ਵਧੀਆ ਮੌਸਮ ਹੋਇਆ ਵਾ ਨਾ, ਰੁਪੈਂਜਲ ਨੂੰ ਦੇਖੋ, ਰੁਪੈਂਜਲ ਝੰਡਾ ਲੈ ਕੇ ਵੀਡੀਓ ਸ਼ੂਟ ਕਰਾ ਰਹੀ ਹੈ। ਰੁਪੈਂਜਲ ਨੂੰ ਇੰਨਾ ਦਿਲ ਕਰ ਰਿਹਾ ਤਾ ਨਾ ਕਿ ਮੈਂ ਜਾਵਾਂ ਹੀ ਨਾ ਘਰਾਂ। ਇੱਕ ਤਾਂ ਮੀਂਹ ਪੈ ਰਿਹਾ ਤਾਂ ਹਲਕਾ ਹਲਕਾ ਔਰ ਮੌਸਮ ਇੰਨਾ ਵਧੀਆ ਠੰਡਾ ਮੌਸਮ ਹੋਇਆ ਵਾ ਤਾਂ ਘਰ ਜਾਣ ਨੂੰ ਦਿਲ ਨਹੀਂ ਕਰ ਰਿਹਾ ਤਾਂ ਸਾਡਾ ਵੀ ਅਸੀਂ ਘਰ ਨੂੰ ਜਾਈਏ। ਔਰ ਰੁਪੈਂਜਲ ਦੇਖੋ ਡਾਂਸ ਕਰ ਰਹੀ ਹੈ, ਕਿਉਂਕਿ ਨਾ ਡੀਜੇ ਲੱਗ ਗਏ ਤੇ ਇਸ ਕਰਕੇ ਮੈਂ ਮਿਊਟ ਕਰਤਿਆ ਤਾ, ਕਿਉਂਕਿ ਡੀਜੇ ਲੱਗ ਚੁੱਕੇ ਤੇ ਔਰ Song ਚੱਲ ਰਹੇ ਤੇ ਜੀ ਬਹੁਤ ਜ਼ਿਆਦਾ। ਤੇ ਨੱਚਣੇ ਟੱਪਣੇ ਵਾਲਿਆਂ ਨੇ ਤਾਂ ਸੱਚੀ ਨੱਚਣਾ ਹੀ ਹੈ ਹਨਾ। ਮੇਰਾ ਵੀ ਦਿਲ ਕਰ ਰਿਹਾ ਤਾਂ ਕਿ ਮੈਂ ਵੀ ਨੱਚਾਂ, ਪਰ ਮੈਂ ਰਹਿ ਗਈ ਕਿਉਂਕਿ ਸੜਕ ਤੀ ਬਈ, ਕੋਈ ਵੀ ਲੇਡੀ ਨਹੀਂ ਤੀ, ਸਾਰੇ ਜੈਂਟਸ ਤੇ। ਔਰ ਇਹ ਨੱਚੂਗੇ ਜੀ ਸਾਡੇ ਪਿੰਡ ਦੇ ਮੁੰਡੇ। ਫਿਲਹਾਲ ਇਹ ਹੁਣ ਚੱਲੇ ਆ ਜੀ ਘਰ ਨੂੰ। ਤੇ ਵੈਸੇ ਕੱਲ ਪਰਸੋਂ ਨੂੰ ਆਉਂਗੇ ਅਸੀਂ, ਅਸੀਂ ਪਹਿਲਾਂ ਹੀ ਮਿਲੇ ਆਨੇ ਹੁੰਨੇ ਆ ਹਰ ਸਾਲ। ਇਹ ਦੇਖੋ ਕਾਵੜੀਆਂ ਦਾ ਭੋਲੇ ਸ਼ੰਕਰ ਜੀ ਦਾ ਡਾਂਸ, ਔਰ ਬਹੁਤ ਵਧੀਆ ਨੱਚ ਰਹੇ ਆ ਜੀ ਭੋਲੇ ਜੀ। ਔਰ ਲੋ ਜੀ, ਇਹ ਕਾਵੜ ਹੁਣ ਸਾਡੇ ਪਿੰਡ ਦਾ ਜੀ, ਸਾਡੇ ਪਿੰਡ ਦੇ ਮੁੰਡੇ ਆ ਜੀ ਇਹ ਸਾਰੇ ਜਿਹੜੇ ਘਰ ਨੂੰ ਵਾਪਸ ਜਾ ਰਹੇ ਆ ਹੁਣ। ਤੇ ਫਾਈਨਲੀ ਚੱਲਦੇ ਆ ਜੀ ਘਰ ਨੂੰ ਆਪਾਂ ਵੀ, ਔਰ ਨਾਲ ਨਾਲ ਆਪਾਂ ਵੀ ਸਪੋਰਟ ਕਰ ਰਹੇ ਹਾਂ ਜੀ ਜਿੰਨੀ ਵੀ ਸਾਤੋਂ ਹੋ ਸਕਦੀ ਹੈ ਹਨਾ। ਪਰ ਅਸੀਂ ਕੌਣ ਹੈ ਸਪੋਰਟ ਕਰਨੇ ਵਾਲੇ? ਭੋਲੇ ਸ਼ੰਕਰ ਜੀ ਦਾ ਆਰਡਰ ਹੋਇਆ ਸਾਨੂੰ ਵੀ ਨਾਲ ਤੁਰਨ ਦਾ, ਅਸੀਂ ਵੀ ਨਾਲ ਤੁਰ ਰਹੇ ਹਾਂ। ਜੈ ਭੋਲੇਨਾਥ, ਜੈ ਭੋਲੇਨਾਥ। ਤੇ ਚਲੋ ਜੀ ਚੱਲਦੇ ਹਾਂ, ਹਲਕੀ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਹੈ। ਤੇ ਕਾਵੜ ਨੂੰ ਲੈ ਕੇ ਆਪਾਂ ਚੱਲੇ ਹਾਂ ਜੀ ਆਪਣੇ ਪਿੰਡ ਦੇ ਵਿੱਚ। ਭੋਲੇ ਸ਼ੰਕਰ ਜੀ ਨਾਲ ਹੈ ਸਾਡੇ। ਔਰ ਜੈ ਭੋਲੇਨਾਥ, ਜੈ ਭੋਲੇਨਾਥ। ਔਰ ਮੁੰਡੇ ਦੇਖੋ ਨੱਚ ਵੀ ਰਹੇ ਤੇ ਔਰ ਭੂਤ ਬਣੇ ਹੋਏ ਆ, ਨੱਚਦੇ ਨੱਚਦੇ ਕਾਵੜ ਖਿੱਚੀ ਆ ਰਹੇ ਆ। ਤੇ ਬੜਾ ਵਧੀਆ, ਸੱਚੀ ਬਹੁਤ ਦਿਲ ਕਰ ਰਿਹਾ ਤਾਂ ਵੀ ਇੱਥੇ ਹੀ ਰਹਿ ਜਾਈਏ ਅਸੀਂ ਵੀ, ਘਰ ਨਾ ਵਾਪਸ ਜਾਈਏ। ਇੰਨਾ ਵਧੀਆ ਮੌਸਮ ਦਾ ਹੋਇਆ ਵਾ, ਸਾਫ ਸੁਥਰਾ ਮੌਸਮ, ਵਧੀਆ ਮੌਸਮ।
ਲੋ ਜੀ, ਸੰਗਤਾਂ ਚੱਲੀਆਂ ਜੀ ਭੋਲੇ ਸ਼ੰਕਰ ਜੀ ਨੂੰ ਆਪਣੇ ਪਿੰਡ ਲੈ ਕੇ, ਔਰ ਇੱਧਰ ਨੱਚ ਰਹੇ ਆ ਜੀ, ਟੱਪ ਰਹੇ ਆ। ਅੱਗੇ ਜੋਤ ਐਂਡ ਰੂਪ ਬੈਠੀਆਂ ਗੱਡੀ 'ਚ, ਔਰ ਅਸੀਂ ਵੀ ਹੁਣ ਬਸ ਬੈਠਣ ਲੱਗੇ ਆ ਗੱਡੀ 'ਚ। ਸਾਡੀ ਹਾਜ਼ਰੀ ਮਨਜ਼ੂਰ ਕਰੇ ਭੋਲੇਨਾਥ। ਇਹ ਸਾਡੇ ਪਿੰਡ ਦਾ ਕਾਵੜ ਹੈ ਜੀ। ਅਸੀਂ ਹਰ ਸਾਲ ਆਨੇ ਹੁੰਨੇ ਆ ਆਪਣੇ ਪਿੰਡ ਦੇ ਕਾਵੜੀਆਂ ਦੇ ਅ, ਦਰਸ਼ਨ ਪਾਣ। ਤੇ ਚਲੋ ਜੀ, ਚਲੋ ਜੀ ਫਰੈਂਡਸ, ਹੁਣ ਆਪਾਂ ਚਲੇ ਆ ਘਰ ਨੂੰ ਵਾਪਸ, ਕਿਉਂਕਿ ਆਪਾਂ ਨੇ ਕਾਵੜ ਯਾਤਰਾ ਦੇਖ ਲਈ ਹੈ। ਆਪਾਂ ਨੇ ਵੀ ਥੋੜੀ ਜੀ ਜੋ ਭੋਲੇਨਾਥ ਨੇ ਆਪਾਂ ਨੂੰ ਸੇਵਾ ਲਾਈ ਤੀ, ਉਹ ਕਰ ਲਈ। ਤੇ ਹੁਣ ਚੱਲਦੇ ਹਾਂ ਜੀ ਆਪਾਂ ਘਰ ਨੂੰ ਵਾਪਸ, ਕਿਉਂਕਿ ਟਾਈਮ ਹੋ ਗਿਆ, ਤਿੰਨ ਵੱਜ ਗਏ ਆ ਪੂਰੇ। ਅਸੀਂ ਆਏ ਤੇ ਘਰ ਤੋਂ ਗਿਆਰਾਂ ਵਜੇ, ਗਿਆਰਾਂ ਵਜੇ ਆਏ ਤੇ ਹੁਣ ਸਾਨੂੰ ਤਿੰਨ ਵੱਜ ਗਏ ਆ। ਤੇ ਚਲੋ ਜੀ, ਘਰ ਚੱਲਦੇ ਆ ਵਾਪਸ। ਔਰ ਪਲੀਜ਼ ਫੁੱਲ ਵਾਚ ਕਰਿਆ ਕਰੋ ਮੇਰੀ ਵੀਡੀਓ ਨੂੰ, ਸਕਿਪ ਨਾ ਕਰਿਆ ਕਰੋ। ਮਿਲਦੇ ਆ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।